ਟੌਪਿਕ ਬਾਰੇ ਗੱਲ ਕਰਨਾ ਚਾਹੁੰਦੀ ਹਾਂ ਅੱਜ ਹੈ, it is a very interesting topic because recently ਦੋ ਤਿੰਨ ਕੰਸਲਟੇਸ਼ਨਸ ਮੈਂ ਕੱਲ ਕੀਤੀ ਸੀ, ਤਾਂ ਆਈ ਥਾਟ ਕਿ ਆਪਾਂ ਸਾਰਿਆਂ ਨੂੰ ਇਹ ਚੀਜ਼ ਦਾ ਅਵੇਅਰ ਕਰਾਇਆ ਜਾਏ। ਜਦ ਵੀ ਕੋਈ ਆਪਣੇ ਇੱਥੇ ਵਿਜ਼ਿਟਰ ਆਂਦਾ ਹੈ ਕੈਨੇਡਾ, ਰਾਈਟ?
ਜੀ।
ਵਿਜ਼ਿਟਰ ਆਂਦੇ, ਤੁਸੀਂ ਇੱਕ ਰੀਜ਼ਨ ਦਿੰਦੇ ਹੁੰਦੇ ਆ ਕਿ ਹਾਂਜੀ, ਮੈਂ ਵਿਜ਼ਿਟਰ ਜਾ ਰਿਹਾ ਜਾਂ ਮੈਂ ਆਪਣੇ ਬੇਟੇ ਨੂੰ ਮਿਲਣ ਜਾ ਰਿਹਾ ਜਾਂ ਮੈਂ ਆਪਣੀ ਬੇਟੀ ਨੂੰ ਜਾਂ ਫਲਾਣਾ ਫੰਕਸ਼ਨ ਹੈਗਾ ਇਦਾਂ। ਆਪਣੇ ਹੁਣ ਇੱਥੇ ਕੀ ਟ੍ਰੈਂਡ ਸ਼ੁਰੂ ਹੋ ਗਿਆ ਸੀ, ਇੱਕ ਤਾਂ ਪਬਲਿਕ ਪਾਲਿਸੀ ਚੱਲ ਰਹੀ ਸੀ ਕਿ ਤੁਸੀਂ ਵਿਜ਼ਿਟਰ ਆ ਕੇ ਇੱਥੇ ਆਪਣੇ ਆਪ ਨੂੰ ਵਰਕ 'ਚ ਕਨਵਰਟ ਕਰਾ ਸਕਦੇ ਆ। ਇਹ ਪਾਲਿਸੀ ਸਟਾਰਟ ਕੀਤੀ ਸੀ ਕੋਵਿਡ ਦੇ ਟਾਈਮ, ਕਿਉਂਕਿ ਆਬਵੀਅਸਲੀ ਸਕਿੱਲ ਟ੍ਰੇਡ ਦੀ ਕਮੀ ਹੋ ਗਈ ਸੀਗੀ, ਕੰਮ ਸਾਰੇ ਬੰਦ ਹੋ ਗਏ ਸੀਗੇ, ਤਾਂ ਆਪਾਂ ਨੂੰ ਇੰਨੇ ਲੋਕ ਨਹੀਂ ਮਿਲ ਰਹੇ ਸੀ ਕੰਮ ਕਰਨੇ ਨੂੰ। But this policy is gonna end in February, ਜਿਹੜਾ ਕੀ ਕਹਿੰਦੇ 2025 ਫੈਬਰੂਰੀ ਚ, ਐਂਡ ਆਫ ਫੈਬਰੂਰੀ ਇਹ ਪਾਲਿਸੀ ਖਤਮ ਹੋ ਜਾਣੀ ਹੈ। ਬਟ ਅਨਫੋਰਚੂਨੇਟ ਸਿਚੁਏਸ਼ਨ ਇਹ ਹੋ ਗਈ ਹੈ ਕਿ ਹੁਣ ਜਿਹੜੇ ਵੀ ਵਿਜ਼ਿਟਰ ਆਉਂਦੇ ਆ, ਉਹਨਾਂ ਦਾ ਇਹ ਮਾਈਂਡਸੈਟ ਹੁੰਦਾ ਕਿ ਅਸੀਂ ਕੈਨੇਡਾ ਜਾਣਾ ਹੈ, ਉੱਥੇ ਕੰਮ ਕਰਨਾ ਹੈ, ਕੈਸ਼ ਤੇ ਸਾਨੂੰ ਮਿਲ ਜਾਣਾ ਹੈ ਕੰਮ। ਤੇ ਇਸ ਇਸ਼ੂ ਨੂੰ ਸੋਲਵ ਕਰਨ ਲਈ ਹੁਣ CBSA officers ਕੀ ਕਰ ਰਹੇ ਆ, ਇਹ ਰੈਂਡਮਲੀ ਡਿਫਰੈਂਟ ਡਿਫਰੈਂਟ ਲੋਕੇਸ਼ਨਸ ਤੇ ਪਹੁੰਚ ਜਾਂਦੇ ਆ। It could be a farm, it could be a restaurant. ਮਤਲਬ ਇਹ ਲੋਕ ਜਾ ਕੇ ਡਾਇਰੈਕਟ ਫੜ ਰਹੇ ਆ ਲੋਕਾਂ ਤੇ ਜਿਹੜੇ ਜਿਹੜੇ ਉੱਥੇ ਕੰਮ ਕਰ ਰਹੇ ਆ ਕੈਸ਼ ਤੇ, ਉਹਨਾਂ ਨੂੰ ਫੜ ਕੇ ਇੱਕ ਇੱਕ ਦੋ ਦੋ ਦਿਨ ਦੇ ਕੇ ਡਿਪੋਰਟ ਕਰ ਰਹੇ ਆ। So I just want to let everybody know, whoever is listening, ਕਿ ਇਸ ਚੀਜ਼ ਦਾ ਧਿਆਨ ਰੱਖੋ ਕਿ ਤੁਸੀਂ ਵਿਜ਼ਿਟਰ ਆਏ ਆ ਔਰ ਵਨਸ ਇੱਕ ਵਾਰੀ ਡਿਪੋਰਟੇਸ਼ਨ ਲੱਗ ਗਈ, ਵਾਪਸ ਤੁਹਾਨੂੰ ਆਉਣ ਲਈ ਔਖਾ ਹੋ ਜਾਣਾ ਹੈ। ਸੋ ਆਪਾਂ ਸੋਚਦੇ ਹਾਂ ਕਿ ਇੱਥੇ ਆਪਾਂ ਥੋੜੇ ਪੈਸੇ ਬਣਾ ਲਈਏ ਜਾਂ ਉਹ ਕਰ ਲਈਏ, ਕਿਉਂਕਿ ਜਦ ਤੁਸੀਂ ਆਉਂਦੇ, ਤੁਸੀਂ ਉਸ ਟਾਈਮ ਸ਼ੋਅ ਕਰਦੇ ਕਿ ਹਾਂ, ਮੇਰੇ ਕੋਲ ਹੈਗੇ ਨਾ ਫੰਡਸ ਕਿ ਮੈਂ ਜੇ 6 ਮਹੀਨੇ, ਕਿਉਂਕਿ ਇੱਕ ਵਿਜ਼ਿਟਰ ਆ ਕੇ ਕੰਟੀਨਿਊਸਲੀ 6 ਮੰਥਸ ਰਹਿ ਸਕਦਾ ਹੈ। ਤੇ ਇਹ ਚੀਜ਼ ਤੁਸੀਂ ਆਪ ਸ਼ੋਅ ਕਰਦੇ ਕਿ ਸਾਡੇ ਕੋਲ ਹੈਗੇ ਫੰਡ, ਅਸੀਂ ਮਿਲਣ ਆਏ ਆ ਤੇ ਅਸੀਂ ਵਾਪਸ ਮੁੜ ਜਾਣਾ ਹੈ।
ਜੀ ਜੀ
ਤਾਂ ਇਸ ਚੀਜ਼ ਕਰਕੇ ਇੱਕ ਹੋਰ ਪ੍ਰੋਬਲਮ ਜਿਹੜੀ ਆਪਾਂ ਸਾਰੇ ਫੇਸ ਕਰਦੇ ਆ, ਜਿਹੜਾ ਆਪਾਂ ਸਾਰਿਆਂ ਤੇ ਸੁਣਦੇ ਕਿ ਕੰਮ ਨਹੀਂ ਹੈਗਾ, ਜੌਬਸ ਨਹੀਂ ਹੈਗੀਆਂ। ਰਾਈਟ? ਰੀਜ਼ਨ ਬੀਇੰਗ ਕਿ ਜਿਹੜੇ ਵਿਜ਼ਿਟਰਸ ਆਉਂਦੇ ਹੈਗੇ ਆ, that is not right ਕਿ ਤੁਸੀਂ ਆ ਕੇ ਕੈਸ਼ ਤੇ ਕੰਮ ਕਰ ਰਹੇ ਆ ਇੱਥੇ, ਕਿਉਂਕਿ ਜਿਹੜੀ ਇੱਥੇ ਦੀ ਪੋਪੂਲੇਸ਼ਨ ਹੈ, ਜਿਹਨਾਂ ਦੇ ਕੋਲ ਸਿਨ ਹੈਗਾ, ਜਿਹੜੇ ਕੰਮ ਕਰ ਸਕਦੇ, ਐਲੀਜੀਬਲ ਪੀਪਲ, ਉਹਨਾਂ ਨੂੰ ਜੌਬ ਨਹੀਂ ਮਿਲ ਰਹੀ ਹੈ। So this is one red flag ਕਿ ਜਿਹੜੇ ਵੀ ਲੋਕ ਕੈਸ਼ ਤੇ ਕੰਮ ਕਰ ਰਹੇ ਆ, be alert, CBSA officers are after them. ਉਹ ਕਿਸ ਤਰੀਕੇ ਨਾਲ ਉਹ ਲੋਕ ਫਾਈਂਡ ਕਰ ਰਹੇ ਆ, ਉਹ they know their AI, what thing they are following, but this is what is happening. So I thought everybody should be aware of this thing ਕਿ ਜੇ ਆਪਣੇ ਘਰ ਕੋਈ ਹੈਗਾ ਜਿਹੜੇ ਕੈਸ਼ ਤੇ ਕੰਮ ਕਰ ਰਹੇ ਆ ਜਾਂ ਕੋਈ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ ਕਿ ਤੁਸੀਂ ਕੰਮ ਕਰ ਸਕਦੇ ਕਿ ਨਹੀਂ ਕਰ ਸਕਦੇ, the answer is, if you are here in Canada on visitor visa, ਤੁਸੀਂ ਕੰਮ ਨਹੀਂ ਕਰ ਸਕਦੇ।
ਜੀ ਭਾਈ, ਧਿਆਨ ਨਾਲ ਸੁਣ ਲਿਓ, ਹੁਣ ਛਾਪੇਮਾਰੀ ਹੋ ਰਹੀ ਹੈ, ਜਿੱਦਾਂ IG immigration ਤੋਂ ਰਣਜੀਤਾ ਜੀ ਹੋਰੀ ਦੱਸ ਰਹੇ ਨੇ, ਜੇ ਕੋਈ ਵਿਜ਼ਟਰ ਆਇਆ ਜਾਂ ਕੰਮਾਂ ਕਾਰਾਂ ਤੇ ਜਿਨ੍ਹਾਂ ਨੇ ਇਦਾਂ ਦੇ ਬੰਦਿਆਂ ਨੂੰ ਹਾਇਰ ਕੀਤਾ ਹੋਇਆ, ਤੇ ਹੋ ਸਕਦਾ ਹੈ ਤੁਹਾਡੇ ਉੱਤੇ ਵੀ ਕੁਛ ਨਾ ਕੁਛ ਪਾਬੰਦੀਆਂ ਲੱਗ ਜਾਣ ਤੁਹਾਡੀ ਕੰਪਨੀ ਦੇ ਉੱਤੇ, ਸੋ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਤੇ ਪਹਿਲਾਂ ਤਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਸੋ ਸਾਡੀ ਇਸ ਕੰਟਰੀ ਦੇ ਵਿੱਚ ਜਿਹੜੇ ਇੱਥੇ ਦੇ ਲੋਕ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਰੁਜ਼ਗਾਰ ਮਿਲਣਾ ਚਾਹੀਦਾ। ਤੇ ਰਣਜੀਤਾ ਜੀ, ਸਭ ਤੋਂ ਪਹਿਲਾਂ ਆਪਣਾ ਨੰਬਰ ਸਾਂਝਾ ਕਰ ਦਿਓ, ਕੋਈ ਵੀ ਵੀਰ ਭੈਣ ਭਰਾ ਨੇ ਵਿਜ਼ਟਰ ਵੀਜ਼ਾ ਲਵਾਉਣਾ ਹੈ, ਸੁਪਰ ਵੀਜ਼ਾ ਹੈਗਾ, TR to PR the file ਹੈ ਜੀ।
ਭਾਜੀ, ਮੇਰਾ ਫੋਨ ਨੰਬਰ ਹੈਗਾ 647-767-6586 ਤੇ ਆਪਣਾ ਆਫਿਸ ਹੈਗਾ ਰਾਦਰਫੋਰਡ ਐਂਡ ਕੁਈਨ ਦੇ ਇੰਟਰਸੈਕਸ਼ਨ ਤੇ। ਤੁਸੀਂ ਆਨਲਾਈਨ ਵੀ ਸਰਚ ਕਰ ਸਕਦੇ ਆ ਤੇ ਕਿਸੇ ਨੂੰ ਵੀ ਕੋਈ ਵੀ ਤਰੀਕੇ ਦੀ ਇਮੀਗ੍ਰੇਸ਼ਨ ਦੀ ਨੀਡ ਹੈ, it could be citizenship, PR card renewal, study visa, visitor visa, work permit, LMIA, ਕੁਝ ਵੀ ਹੈਗਾ, please feel free to contact us, 647-767-6586. I'll repeat.
Thank you.
Thank you so much.
Thank you, thank you so much doctor ਸਾਹਿਬ। ਅੱਜ ਥੋੜਾ